ਸਤਿ ਸ੍ਰੀ ਅਕਾਲ ਦੋਸਤੋ। ਮੈਂ ਥੋੜ੍ਹਾ ਬਿਜ਼ੀ ਹੋਣ ਕਰਕੇ ਆਪਣੇ ਇਸ ਚੈਨਲ ਦੇ ਪਰਿਵਾਰ ਨੂੰ ਮਿਲ ਨਹੀਂ ਸਕੀ। ਕਾਫੀ ਦਿਨਾਂ ਬਾਅਦ ਆਪਾਂ ਮਿਲਣ ਲੱਗੇ ਹਾਂ। ਤਾਂ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਮਾਂ ਵਰਗਾ ਬਣਨਾ। ਕੋਸ਼ਿਸ਼ ਕਰਦਾ ਹਾਂ ਸਾਥਣ ਦੇ ਤੁਰ ਜਾਣ ਤੋਂ ਬਾਅਦ ਆਪਦੀ ਧੀ ਦੀ ਮਾਂ ਬਣਨ ਦੀ। ਮਿਲਣ ਆਉਂਦੀ, ਅਗਲੇ ਦਿਨ ਉਸ ਦੇ ਮੁੜਨ ਤੋਂ ਪਹਿਲਾਂ ਖੇਤ ਜਾ ਕੇ ਛੱਲੀਆਂ, ਕੱਦੂ, ਭਿੰਡੀਆਂ, ਅਮਰੂਦ ਤੋੜ ਲਿਆਉਂਦਾ। ਆ ਕੇ ਝੋਲਾ ਭਰ ਕੇ ਉਸ ਦੀ ਕਾਰ ਦੀ ਡਿੱਗੀ 'ਚ ਧਰ ਦਿੰਦਾ। ਉਹ ਬਥੇਰਾ ਨਾਂਹ ਨੁੱਕਰ ਕਰਦੀ, ਪਰ ਮੈਂ ਨਾ ਸੁਣਦਾ। ਐਵੇਂ ਹੀ ਇਹਨਾਂ ਦੀ ਮਾਂ ਕਰਦੀ ਸੀ। ਆਖਦੀ ਕਿ ਧੀਆਂ ਨੂੰ ਤਾਂ ਮਾਵਾਂ ਨੇ ਹੀ ਦੇਣਾ, ਮਗਰੋਂ ਕਿਸ ਨੇ ਬਾਤ ਪੁੱਛਣੀ। ਤੁਹਾਡਾ ਓਨਾ ਚਿਰ ਹੀ ਹੈ ਜਿੰਨਾ ਚਿਰ ਮੈਂ ਬੈਠੀ ਹਾਂ। ਸਾਉਣ ਵੇਲੇ ਮਿਲਣ ਗਿਆ ਤਾਂ ਬਿਸਕੁਟਾਂ ਦੇ ਨਾਲ ਦੋਹਤੇ ਦੇ ਲਈ ਕਿੰਨੇ ਸਾਰੇ ਪੈਕਟ ਲੇਜ਼ ਦੇ ਲੈ ਗਿਆ। ਧੀ ਨੇ ਕਿਹਾ, ਬੀਬੀ ਵੀ ਮੈਨੂੰ ਇੱਦਾਂ ਹੀ ਕਰਦੀ ਹੁੰਦੀ ਸੀ। ਮੈਂ ਉਦੋਂ ਬੜਾ ਟੋਕਦਾ ਹੁੰਦਾ ਸੀ, ਲੇਜ਼ ਵੀ ਕੋਈ ਖਾਣ ਵਾਲੀ ਚੀਜ਼ ਹੈ? ਬੰਦਾ ਫਲ ਫਰੂਟ ਲੈ ਜਾਵੇ। ਜਦੋਂ ਹੁਣ ਆਪ ਹੀ ਉਸ ਵਾਂਗ ਕਰਦਾ ਤੇ ਧੀ ਆਈ ਨੂੰ ਕਦੇ-ਕਦੇ ਚੋਰੀ ਪੈਸੇ ਵੀ ਦੇ ਦਿੰਦਾ, ਉਹ ਤੁਹਾਡੇ ਪਿਓ ਨੇ ਹੀ ਦੇਣੇ ਆ, ਮਗਰੋਂ ਕਿਹਨੇ ਚਾਅ ਪੂਰੇ ਕਰਨੇ ਆ। ਇਸੇ ਤਰ੍ਹਾਂ ਇੱਕ ਵਾਰੀ ਮੈਨੂੰ ਲਕਵਾ ਹੋ ਗਿਆ ਤੇ ਮੰਜੇ 'ਤੇ ਬੈਠ ਗਿਆ। ਹੁਣ ਨਿੱਕੀ ਆਉਂਦੀ, ਮੈਨੂੰ ਦੇਖ ਕੇ ਮਣ ਮਣ ਰੋਂਦੀ। ਇਸ ਵਾਰ ਜਦੋਂ ਰੱਖੜੀ 'ਤੇ ਆਈ ਤੇ ਮੇਰੇ ਪੁੱਤ ਨੇ ਘਰ ਵਾਲੀ ਤੋਂ ਚੋਰੀ 2100 ਰੁਪਈਆ ਸ਼ਗਨ ਦੇ ਕੇ ਗਿਆ, ਚੁੱਪ ਕਰਕੇ ਪਰਸ 'ਚ ਪਾ ਲੈ, ਉਹਨੂੰ ਪਤਾ ਲੱਗ ਗਿਆ ਤਾਂ ਚਿੜ ਚਿੜ ਕਰੂਗੀ। ਭਰਾ ਜਿੰਨਾ ਚਿਰ ਜਿਉਂਦਾ ਦੇਊਗਾ, ਮਗਰੋਂ ਕਿਹਨੇ ਦੇਣੇ? ਕੁੜੀ ਨੇ ਭਰਾ ਦੇ ਮੂੰਹ 'ਤੇ ਹੱਥ ਰੱਖ ਦਿੱਤਾ ਤੇ ਕਿਹਾ, ਨਾ ਵੀਰੇ, ਐਦਾਂ ਨਾ ਕਹਿ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ। ਐਵੇਂ ਕਿੱਥੇ ਦੁਆਵਾਂ ਲੱਗਦੀਆਂ। ਰੱਖੜੀ ਤੋਂ ਚੌਥੇ ਦਿਨ ਪੁੱਤ ਸੜਕ ਹਾਦਸੇ ਵਿੱਚ ਮੁੱਕ ਗਿਆ। ਭਾਰਾ ਜਿਹਾ ਦਿਲ ਕਰਕੇ ਨਿੱਕੀ ਆਉਂਦੀ, ਬੁੱਕ ਬੁੱਕ ਰੋਂਦੀ, ਪਰ ਕਮਲੀ ਮੇਰੇ ਸਾਹਮਣੇ ਹੌਸਲੇ ਨਾਲ ਹੀ ਰਹਿੰਦੀ, ਆਪਣੇ ਆਪ ਨੂੰ ਮਜ਼ਬੂਤ ਬਣਾ ਕੇ ਰੱਖਦੀ। ਨੂੰਹ ਨੇ ਕਿਹਾ, ਮੈਂ ਨਹੀਂ ਹੁਣ ਰਹਿ ਸਕਦੀ ਇਕੱਲੇ ਬੁੱਢੇ ਨਾਲ ਤੇ ਨਾ ਇਸ ਦਾ ਗੰਦ ਸਾਫ਼ ਹੁੰਦਾ ਮੇਰੇ ਤੋਂ। ਮੈਂ ਤਾਂ ਜਵਾਕ ਪੜ੍ਹਾਉਣੇ ਆ, ਸ਼ਹਿਰ ਰਹਿਣ ਲੱਗੀ ਹਾਂ। ਮੈਂ ਧੀ ਨਾਲ ਉਸ ਦੇ ਸਹੁਰੇ ਚਲਾ ਗਿਆ ਤੇ ਧੀ ਦੇ ਪੇਕੇ ਮੁੱਕ ਗਏ। ਧੀ ਦੇ ਪਿੰਡ ਰਹਿਣਾ ਕਿਹੜਾ ਸੌਖਾ ਸੀ, ਪਰ ਧੀ ਜਵਾਈ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਨੂੰਹ ਜਮਾਂ ਵਰਤਣੋਂ ਹਟ ਗਈ। 4-5 ਸਾਲਾਂ ਬਾਅਦ ਪੋਤਰਾ ਆਇਆ ਮਿਲਣ ਵਾਸਤੇ ਤੇ ਕਹਿਣ ਲੱਗਾ, ਤੁਸੀਂ ਨਾਲ ਚੱਲਿਓ ਮੇਰੇ, ਆਪਾਂ ਪਿੰਡ ਰਵਾਂਗੇ। ਮੈਂ ਆਪਣੇ ਪਿੰਡ ਹੀ ਪਟਵਾਰੀ ਲੱਗ ਗਿਆ, ਮਾਂ ਆਪੇ ਸ਼ਹਿਰ ਰਹੀ ਜਾਊਗੀ। ਮੇਰਾ ਕਾਲਜਾ ਭਰ ਗਿਆ। ਧੀ ਭੱਜੀ ਫਿਰੇ, ਸੇਵਾ ਕਰਦੀ। ਕਿੰਨੇ ਸਾਲਾਂ ਬਾਅਦ ਵੀਰ ਦੀ ਸ਼ਕਲ ਦਾ ਭਤੀਜਾ ਆਇਆ। ਸੰਧਾਰੇ 'ਚ ਬਿਸਕੁਟ, ਮਠਿਆਈ, ਲੇਜ਼ ਵੀ ਲੈ ਕੇ ਆਇਆ ਸੀ। ਮੇਰਾ ਸਾਰਾ ਸਮਾਨ ਤੇ ਦਵਾਈਆਂ ਧੀ ਨੇ ਪੈਕ ਕਰ ਦਿੱਤੇ। ਪੋਤਾ ਭੂਆ ਨੂੰ ਦੱਸ ਰਿਹਾ ਸੀ ਕਿ ਸਾਰਾ ਘਰ ਦਾ ਫਰਨੀਚਰ ਬਦਲਾ ਦਿੱਤਾ, ਸਫਾਈ ਕਰਵਾ ਦਿੱਤੀ। ਤੇ ਧੀ ਦੇ ਮੂੰਹੋਂ ਇੱਕਦਮ ਨਿਕਲਿਆ, ਤੇ ਬੀਬੀ ਵਾਲਾ ਸੰਦੂਕ ਵੀ ਸੁੱਟ ਦਿੱਤਾ ਹੋਣਾ। ਪੋਤੇ ਨੇ ਗਲਵੱਕੜੀ 'ਚ ਲੈ ਕੇ ਕਿਹਾ, ਭੂਆ, ਮੈਂ ਹੁਣ ਨਿੱਕਾ ਨਹੀਂ ਰਿਹਾ, ਬੀਬੀ ਦਾ ਸੰਦੂਕ ਵੀ ਪਾਲਿਸ਼ ਕਰ ਦਿੱਤਾ। ਧੀ ਨੇ ਭਤੀਜੇ ਦਾ ਮੱਥਾ ਚੁੰਮਿਆ ਤੇ ਉਹਨੇ ਆਪਦੀ ਭੂਆ ਨੂੰ ਮਰੋੜ ਕੇ ਕਿੰਨੇ ਸਾਰੇ ਨੋਟ ਫੜਾ ਦਿੱਤੇ ਤੇ ਕਿਹਾ, ਭੂਆ, ਨਾਂਹ ਨੁੱਕਰ ਨਾ ਕਰੀਂ, ਰੱਖ ਲਾ ਚੁੱਪ ਕਰਕੇ, ਪਿਛਲੇ 4-5 ਸਾਲਾਂ ਦਾ ਹਿਸਾਬ ਕਦੇ ਫੇਰ ਕਰ ਲਾਂਗੇ। ਇਹ ਵੇਖ ਕੇ ਮੇਰੀ ਪੁੱਬ ਨਿਕਲ ਗਈ। ਮਹਿਸੂਸ ਹੋਇਆ, ਗੁੜ੍ਹਤੀ ਤੇ ਸੰਗਤ ਦਾ ਅਸਰ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੀ ਰਹਿੰਦਾ। ਮੈਂ ਪੋਤੇ ਨਾਲ ਕਾਰ 'ਚ ਬੈਠ ਕੇ ਪਿੰਡ ਆ ਗਿਆ ਤੇ ਅੱਜ ਧੀ ਦੇ ਪੇਕਿਆਂ ਦਾ ਬੂਹਾ ਫੇਰ ਖੁੱਲ੍ਹ ਗਿਆ। ਧੰਨਵਾਦ ਦੋਸਤੋ।